ਜਿਹੜਾ ਕਾਸੋ ਆਪਰੇਸ਼ਨ ਹੈ, ਇਹ ਟਾਈਮ ਟੂ ਟਾਈਮ ਸਾਡਾ ਇਦਾਂ ਹੀ ਚੱਲਦਾ ਰਹੇਗਾ। ਦੇਖੋ, ਉਹਦੇ 'ਚ ਅਸੀਂ ਜਿਹੜੇ ਕਈ ਜਿਹੜੇ ਵੱਡੇ ਸਪਲਾਇਰ ਜਿਹੜੇ ਹੈਗੇ ਨੇ ਫੜੇ ਨੇ, ਉਹਨਾਂ ਦੀਆਂ ਪ੍ਰੋਪਰਟੀਆਂ ਵੀ ਅਸੀਂ ਫੋਰਫੀਚਰ ਕੀਤੀਆਂ ਨੇ। ਬਾਕੀ ਵੀ ਸਾਡੀ ਸਾਰਿਆਂ ਤੇ ਨਿਗਾਹ ਹੈਗੀ ਹੈ, ਜਿਹੜਾ ਵੀ ਕਿਤੇ ਕੋਈ ਇਦਾਂ ਨਸ਼ਾ ਵੇਚਣ ਦਾ ਕੰਮ ਕਰਦਾ ਹੈ, ਕੋਈ ਸਪਲਾਇਰ ਹੈ, ਉਹਨਾਂ ਦੇ ਖਿਲਾਫ ਅਸੀਂ ਜਿਹੜੇ ਸਖਤ ਐਕਸ਼ਨ ਲਵਾਂਗੇ, ਉਹਨਾਂ ਦੀ ਪ੍ਰੋਪਰਟੀਆਂ ਵੀ ਫੋਰਫੀਚਰ ਕਰਾਵਾਂਗੇ।
ਰੋਪੜ ਰੇਂਜ ਤੋਂ ਸਾਡੇ ਅਫਸਰ ਮੌਜੂਦ ਨੇ, ਭੁੱਲਰ ਸਾਹਿਬ ਮੌਜੂਦ ਨੇ। ਭੁੱਲਰ ਸਾਹਿਬ, ਅਗਰ ਰੋਪੜ ਰੇਂਜ ਦੀ ਗੱਲ ਕੀਤੀ ਜਾਵੇ ਤਾਂ ਰੋਪੜ ਰੇਂਜ ਦੇ ਵਿੱਚ ਕਿੰਨੀਆਂ ਕੁ ਵੱਡੀਆਂ ਮੱਛਲੀਆਂ ਜਿਹੜੀਆਂ ਹੁਣ ਤੱਕ ਟਰੇਸ ਹੋ ਚੁੱਕੀਆਂ?
ਦੇਖੋ, ਉਹਦੇ 'ਚ ਅਸੀਂ ਜਿਹੜੇ ਕਈ ਜਿਹੜੇ ਵੱਡੇ ਸਪਲਾਇਰ ਜਿਹੜੇ ਹੈਗੇ ਨੇ ਫੜੇ ਨੇ, ਉਹਨਾਂ ਦੀਆਂ ਪ੍ਰੋਪਰਟੀਆਂ ਵੀ ਅਸੀਂ ਫੋਰਫੀਚਰ ਕੀਤੀਆਂ ਨੇ। ਬਾਕੀ ਵੀ ਸਾਡੀ ਸਾਰਿਆਂ ਤੇ ਨਿਗਾਹ ਹੈਗੀ ਹੈ, ਜਿਹੜਾ ਵੀ ਕਿਤੇ ਕੋਈ ਇਦਾਂ ਨਸ਼ਾ ਵੇਚਣ ਦਾ ਕੰਮ ਕਰਦਾ ਹੈ, ਕੋਈ ਸਪਲਾਇਰ ਹੈ, ਉਹਨਾਂ ਦੇ ਖਿਲਾਫ ਅਸੀਂ ਜਿਹੜੇ ਸਖਤ ਐਕਸ਼ਨ ਲਵਾਂਗੇ, ਉਹਨਾਂ ਦੀ ਪ੍ਰੋਪਰਟੀਆਂ ਵੀ ਫੋਰਫੀਚਰ ਕਰਾਵਾਂਗੇ। ਜਿਵੇਂ ਕਿ Punjab ਸਰਕਾਰ ਵੱਲੋਂ ਕੱਲ੍ਹ ਹੁਕਮ ਕੀਤਾ ਗਿਆ ਹੈ ਕਿ ਜਿਹੜੇ ਜਿਹੜੇ ਇਦਾਂ ਦੇ ਬੰਦਿਆਂ ਦੇ ਉੱਤੇ ਪਰਚੇ ਦਰਜ ਹੋਏ ਨੇ, ਉਹਨਾਂ ਨੂੰ ਜਿਹੜੀਆਂ ਫ੍ਰੀ ਫੈਸਿਲਿਟੀਆਂ ਜਾਂ ਸਬਸਿਡੀਜ਼ ਜਿਹੜੀਆਂ ਮਿਲ ਰਹੀਆਂ ਨੇ, ਉਹ ਵੀ ਅਸੀਂ ਡੀਸੀ ਸਾਹਿਬਾਨਾਂ ਨੂੰ ਲਿਖ ਕੇ ਭੇਜਾਂਗੇ, ਤੇ ਤਾਂ ਕਿ ਡੀਸੀ ਸਾਹਿਬਾਨ ਜਿਵੇਂ Punjab ਸਰਕਾਰ ਦੀਆਂ ਹਦਾਇਤਾਂ ਨੇ, ਉਹਨਾਂ ਦੇ ਅਕੋਰਡਿੰਗਲੀ ਅੱਗੇ ਐਕਸ਼ਨ ਲੈਣ।
ਅਗਰ ਛਾਪੇਮਾਰੀ ਦੀ ਗੱਲ ਕੀਤੀ ਜਾਵੇ ਤੇ ਰੋਪੜ ਰੇਂਜ ਦੇ ਅੰਦਰ ਕਿੱਥੇ ਕਿੱਥੇ ਛਾਪੇਮਾਰੀ ਫਿਲਹਾਲ ਇੱਕ ਸਮੇਂ ਦੇ ਵਿੱਚ ਕਾਸੋ ਆਪਰੇਸ਼ਨ ਤਹਿਤ ਕੀਤੀ ਜਾ ਰਹੀ ਹੈ?
ਅੱਜ ਸਾਡਾ ਰੋਪੜ ਰੇਂਜ ਦੇ ਵਿੱਚ ਅੱਠਾਂ ਥਾਵਾਂ ਤੇ ਜਿਹੜੇ ਅਸੀਂ ਕਰ ਰਹੇ ਹਾਂ, ਤੇ ਜਿਹੜਾ ਕਾਸੋ ਆਪਰੇਸ਼ਨ ਹੈ, ਇਹ ਟਾਈਮ ਟੂ ਟਾਈਮ ਸਾਡਾ ਇਦਾਂ ਹੀ ਚੱਲਦਾ ਰਹੇਗਾ।
ਸਰ, ਅਗਰ ਸ਼ੱਕੀ ਵਿਅਕਤੀ ਦੀ ਗੱਲ ਕਰੀ ਜਾਵੇ, ਸ਼ੱਕੀ ਵਿਅਕਤੀ ਕਿੰਨੇ ਕੁ ਰਾਉਂਡ ਅਪ ਕੀਤੇ ਗਏ ਨੇ ਅੱਜ?
ਅਸੀਂ ਬਾਰਾਂ ਬੰਦੇ ਰਾਉਂਡ ਅਪ ਜਿਹੜੇ ਕੀਤੇ ਨੇ, ਉਹਨਾਂ ਦੀ ਬਕਾਇਦਾ ਪੁੱਛਗਿੱਛ ਕਰਨਗੇ ਸਾਡੇ ਅਫਸਰ, ਤੇ ਉਹ ਅੱਗੇ ਪੂਰੀ ਉਹਨਾਂ ਦੇ ਨਾਲ ਪੜਤਾਲ ਕਰਾਂਗੇ। Thank you.
ਜ਼ਰੂਰ, ਜੇਕਰ ਭੁੱਲਰ ਸਾਹਿਬ ਦੀ ਗੱਲ ਕਰੀਏ ਤਾਂ ਅੱਠ ਜਗ੍ਹਾ ਦੇ ਉੱਤੇ ਰੋਪੜ ਰੇਂਜ ਦੇ ਵਿੱਚ ਕਿਤੇ ਨਾ ਕਿਤੇ ਅੱਜ ਛਾਪੇਮਾਰੀ ਕੀਤੀ ਜਾ ਰਹੀ ਹੈ, ਜਿਸ ਦੇ ਚੱਲਦਿਆਂ ਸ਼ੱਕੀ ਵੀ ਜਿਹੜੇ ਨੇ ਉਹ ਵੀ ਰਾਉਂਡ ਅਪ ਕੀਤੇ ਗਏ ਤੇ ਥੋੜ੍ਹੀ ਦੇਰ ਵਿੱਚ ਉਹਨਾਂ ਦੀ ਜਿਹੜੀਆਂ ਤਸਵੀਰਾਂ ਨੇ ਜਾਂ ਕਰ ਉਹਨਾਂ ਦੇ ਬਾਇਓਡਾਟਾ ਜਿਹੜਾ ਉਹ ਵੀ ਜ਼ਰੂਰ ਸਾਂਝਾ ਕੀਤਾ ਜਾ ਸਕਦਾ। ਤਾਂ ਲਗਾਤਾਰ ਜੇਕਰ ਕਾਸੋ ਆਪਰੇਸ਼ਨ ਦੀ ਗੱਲ ਕਰੀ ਜਾਵੇ ਤਾਂ ਕਾਸੋ ਆਪਰੇਸ਼ਨ ਤਹਿਤ ਪਿੰਡ ਬਲੌਂਗੀ ਦੀਆਂ ਤਸਵੀਰਾਂ ਦਿਖਾ ਰਹੇ, ਜਿਹੜੇ ਕਿ ਮੋਹਾਲੀ ਦੇ ਵਿੱਚ ਹੈ। ਉੱਥੇ ਇਹ ਆਪਰੇਸ਼ਨ ਜਿਹੜਾ ਚੱਲਦਾ ਹੋਇਆ ਨਜ਼ਰ ਆਇਆ ਸੀ। ਵੱਡੇ ਅਫਸਰ ਜਿਹੜੇ ਨੇ ਉਹ ਇੱਥੇ ਜੋ ਪੁੱਜੇ ਹੋਏ ਨਜ਼ਰ ਆਏ ਸੀ, ਜਿੱਥੇ ਕਿ ਡੀਜੀਪੀ ਦੀ ਗੱਲ ਕਰੀਏ, ਐਸਐਸਪੀ ਦੀ ਗੱਲ ਕਰੀਏ ਜਾਂ ਫਿਰ ਡੀਆਈਜੀ ਦੀ ਗੱਲ ਕਰੀਏ, ਸਾਰੇ ਅਫਸਰ ਜਿਹੜੇ ਅੱਜ ਮੋਹਾਲੀ ਦੇ ਬਲੌਂਗੀ ਪਿੰਡ ਦੇ ਵਿੱਚ ਪਹੁੰਚੇ ਸੀਗੇ ਤਾਂ ਉੱਥੇ ਇਹ ਆਪਰੇਸ਼ਨ ਚੱਲਦਾ ਹੋਇਆ ਜਿਹੜਾ ਨਜ਼ਰ ਆਇਆ, ਜਿਹਦੇ ਚੱਲਦਿਆਂ ਅਗਰ ਗੱਲ ਕਰੀ ਜਾਵੇ ਤਾਂ ਜ਼ਰੂਰ ਸ਼ੱਕੀ ਵਿਅਕਤੀ ਜਿਹੜੇ ਰਾਉਂਡ ਅਪ ਕੀਤੇ ਗਏ ਨੇ। ਮੋਹਾਲੀ ਤੋਂ ਵੀਡੀਓ ਜਰਨਲਿਸਟ ਸਰਬਜੀਤ ਸਿੰਘ ਦੇ ਨਾਲ ਸੰਦੀਪ ਸਿੰਘ, Ajit WebTV.
Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਅੱਜ ਸਾਡਾ ਰੋਪੜ ਰੇਂਜ ਦੇ ਵਿੱਚ ਅੱਠਾਂ ਥਾਵਾਂ ਤੇ ਜਿਹੜੇ ਅਸੀਂ ਕਰ ਰਹੇ ਹਾਂ, ਤੇ ਜਿਹੜਾ ਕਾਸੋ ਆਪਰੇਸ਼ਨ ਹੈ, ਇਹ ਟਾਈਮ ਟੂ ਟਾਈਮ ਸਾਡਾ ਇਦਾਂ ਹੀ ਚੱਲਦਾ ਰਹੇਗਾ।
ਦੇਖੋ, ਉਹਦੇ 'ਚ ਅਸੀਂ ਜਿਹੜੇ ਕਈ ਜਿਹੜੇ ਵੱਡੇ ਸਪਲਾਇਰ ਜਿਹੜੇ ਹੈਗੇ ਨੇ ਫੜੇ ਨੇ, ਉਹਨਾਂ ਦੀਆਂ ਪ੍ਰੋਪਰਟੀਆਂ ਵੀ ਅਸੀਂ ਫੋਰਫੀਚਰ ਕੀਤੀਆਂ ਨੇ। ਬਾਕੀ ਵੀ ਸਾਡੀ ਸਾਰਿਆਂ ਤੇ ਨਿਗਾਹ ਹੈਗੀ ਹੈ, ਜਿਹੜਾ ਵੀ ਕਿਤੇ ਕੋਈ ਇੱਦਾਂ ਨਸ਼ਾ ਵੇਚਣ ਦਾ ਕੰਮ ਕਰਦਾ ਹੈ, ਕੋਈ ਸਪਲਾਇਰ ਹੈ, ਉਹਨਾਂ ਦੇ ਖਿਲਾਫ ਅਸੀਂ ਜਿਹੜੇ ਸਖਤ ਐਕਸ਼ਨ ਲਵਾਂਗੇ, ਉਹਨਾਂ ਦੀ ਪ੍ਰੋਪਰਟੀਆਂ ਵੀ ਫੋਰਫੀਚਰ ਕਰਾਵਾਂਗੇ।
ਰੋਪੜ ਰੇਂਜ ਤੋਂ ਸਾਡੇ ਅਫਸਰ ਮੌਜੂਦ ਨੇ, ਭੁੱਲਰ ਸਾਹਿਬ ਮੌਜੂਦ ਨੇ। ਭੁੱਲਰ ਸਾਹਿਬ, ਅਗਰ ਰੋਪੜ ਰੇਂਜ ਦੀ ਗੱਲ ਕੀਤੀ ਜਾਵੇ ਤਾਂ ਰੋਪੜ ਰੇਂਜ ਦੇ ਵਿੱਚ ਕਿੰਨੀਆਂ ਕੁ ਵੱਡੀਆਂ ਮਛਲੀਆਂ ਜਿਹੜੀਆਂ ਹੁਣ ਤੱਕ ਟਰੇਸ ਹੋ ਚੁੱਕੀਆਂ?
ਦੇਖੋ, ਉਹਦੇ 'ਚ ਅਸੀਂ ਜਿਹੜੇ ਕਈ ਜਿਹੜੇ ਵੱਡੇ ਸਪਲਾਇਰ ਜਿਹੜੇ ਹੈਗੇ ਨੇ ਫੜੇ ਨੇ, ਉਹਨਾਂ ਦੀਆਂ ਪ੍ਰੋਪਰਟੀਆਂ ਵੀ ਅਸੀਂ ਫੋਰਫੀਚਰ ਕੀਤੀਆਂ ਨੇ। ਬਾਕੀ ਵੀ ਸਾਡੀ ਸਾਰਿਆਂ ਤੇ ਨਿਗਾਹ ਹੈਗੀ ਹੈ, ਜਿਹੜਾ ਵੀ ਕਿਤੇ ਕੋਈ ਇੱਦਾਂ ਨਸ਼ਾ ਵੇਚਣ ਦਾ ਕੰਮ ਕਰਦਾ ਹੈ, ਕੋਈ ਸਪਲਾਇਰ ਹੈ, ਉਹਨਾਂ ਦੇ ਖਿਲਾਫ ਅਸੀਂ ਜਿਹੜੇ ਸਖਤ ਐਕਸ਼ਨ ਲਵਾਂਗੇ, ਉਹਨਾਂ ਦੀ ਪ੍ਰੋਪਰਟੀਆਂ ਵੀ ਫੋਰਫੀਚਰ ਕਰਾਵਾਂਗੇ। ਜਿਵੇਂ ਕਿ Punjab ਸਰਕਾਰ ਵੱਲੋਂ ਕੱਲ੍ਹ ਹੁਕਮ ਕੀਤਾ ਗਿਆ ਹੈ ਕਿ ਜਿਹੜੇ ਜਿਹੜੇ ਇੱਦਾਂ ਦੇ ਬੰਦਿਆਂ ਦੇ ਉੱਤੇ ਪਰਚੇ ਦਰਜ ਹੋਏ ਨੇ, ਉਹਨਾਂ ਨੂੰ ਜਿਹੜੀਆਂ ਫ੍ਰੀ ਫੈਸਿਲਿਟੀਜ਼ ਜਾਂ ਸਬਸਿਡੀਜ਼ ਜਿਹੜੀਆਂ ਮਿਲ ਰਹੀਆਂ ਨੇ, ਉਹ ਵੀ ਅਸੀਂ ਡੀਸੀ ਸਾਹਿਬਾਨਾਂ ਨੂੰ ਲਿਖ ਕੇ ਭੇਜਾਂਗੇ, ਤੇ ਤਾਂ ਕਿ ਡੀਸੀ ਸਾਹਿਬਾਨ ਜਿਵੇਂ Punjab ਸਰਕਾਰ ਦੀਆਂ ਹਦਾਇਤਾਂ ਨੇ ਉਹਨਾਂ ਦੇ ਅਕੋਰਡਿੰਗਲੀ ਅੱਗੇ ਐਕਸ਼ਨ ਲੈਣ।
ਅਗਰ ਛਾਪੇਮਾਰੀ ਦੀ ਗੱਲ ਕੀਤੀ ਜਾਵੇ ਤਾਂ ਰੋਪੜ ਰੇਂਜ ਦੇ ਅੰਦਰ ਕਿੱਥੇ ਕਿੱਥੇ ਛਾਪੇਮਾਰੀ ਫਿਲਹਾਲ ਇੱਕ ਸਮੇਂ ਦੇ ਵਿੱਚ ਕਾਸੋ ਆਪਰੇਸ਼ਨ ਤਹਿਤ ਕੀਤੀ ਜਾ ਰਹੀ ਹੈ?
ਅੱਜ ਸਾਡਾ ਰੋਪੜ ਰੇਂਜ ਦੇ ਵਿੱਚ ਅੱਠਾਂ ਥਾਵਾਂ ਤੇ ਜਿਹੜੇ ਅਸੀਂ ਕਰ ਰਹੇ ਹਾਂ ਤੇ ਜਿਹੜਾ ਕਾਸੋ ਆਪਰੇਸ਼ਨ ਹੈ, ਇਹ ਟਾਈਮ ਟੂ ਟਾਈਮ ਸਾਡਾ ਇੱਦਾਂ ਹੀ ਚੱਲਦਾ ਰਹੇਗਾ।
ਸਰ, ਅਗਰ ਸ਼ੱਕੀ ਵਿਅਕਤੀ ਦੀ ਗੱਲ ਕਰੀ ਜਾਵੇ, ਸ਼ੱਕੀ ਵਿਅਕਤੀ ਕਿੰਨੇ ਕੁ ਰਾਉਂਡ ਅਪ ਕੀਤੇ ਗਏ ਨੇ ਅੱਜ?
ਅਸੀਂ ਬਾਰਾਂ ਬੰਦੇ ਰਾਉਂਡ ਅਪ ਜਿਹੜੇ ਕੀਤੇ ਨੇ, ਉਹਨਾਂ ਦੀ ਬਕਾਇਦਾ ਪੁੱਛਗਿੱਛ ਕਰਨਗੇ ਸਾਡੇ ਅਫਸਰ ਤੇ ਉਹ ਅੱਗੇ ਪੂਰੀ ਉਹਨਾਂ ਦੇ ਨਾਲ ਪੜਤਾਲ ਕਰਾਂਗੇ। Thank you ਜੀ।
ਜ਼ਰੂਰ, ਜੇਕਰ ਭੁੱਲਰ ਸਾਹਿਬ ਦੀ ਗੱਲ ਕਰੀਏ ਤਾਂ ਅੱਠ ਜਗ੍ਹਾ ਦੇ ਉੱਤੇ ਰੋਪੜ ਰੇਂਜ ਦੇ ਵਿੱਚ ਕਿਤੇ ਨਾ ਕਿਤੇ ਅੱਜ ਛਾਪੇਮਾਰੀ ਕੀਤੀ ਜਾ ਰਹੀ ਹੈ, ਜਿਸ ਦੇ ਚੱਲਦਿਆਂ ਸ਼ੱਕੀ ਵੀ ਜਿਹੜੇ ਨੇ ਉਹ ਵੀ ਰਾਉਂਡ ਅਪ ਕੀਤੇ ਗਏ ਤੇ ਥੋੜ੍ਹੀ ਦੇਰ ਵਿੱਚ ਉਹਨਾਂ ਦੀ ਜਿਹੜੀਆਂ ਤਸਵੀਰਾਂ ਨੇ ਜਾਂ ਕਰ ਉਹਨਾਂ ਦੇ ਬਾਇਓਡਾਟਾ ਜਿਹੜਾ ਉਹ ਵੀ ਜ਼ਰੂਰ ਸਾਂਝਾ ਕੀਤਾ ਜਾ ਸਕਦਾ। ਤਾਂ ਲਗਾਤਾਰ ਜੇਕਰ ਕਾਸੋ ਆਪਰੇਸ਼ਨ ਦੀ ਗੱਲ ਕਰੀ ਜਾਵੇ ਤਾਂ ਕਾਸੋ ਆਪਰੇਸ਼ਨ ਤਹਿਤ ਪਿੰਡ ਬਲੌਂਗੀ ਦੀਆਂ ਤਸਵੀਰਾਂ ਦਿਖਾ ਰਹੇ, ਜਿਹੜੇ ਕਿ ਮੋਹਾਲੀ ਦੇ ਵਿੱਚ ਹੈ। ਉੱਥੇ ਇਹ ਆਪਰੇਸ਼ਨ ਜਿਹੜਾ ਚੱਲਦਾ ਹੋਇਆ ਨਜ਼ਰ ਆਇਆ ਸੀ। ਵੱਡੇ ਅਫਸਰ ਜਿਹੜੇ ਨੇ ਉਹ ਇੱਥੇ ਜੋ ਪੁੱਜੇ ਹੋਏ ਨਜ਼ਰ ਆਏ ਸੀ, ਜਿੱਥੇ ਕਿ ਡੀਜੀਪੀ ਦੀ ਗੱਲ ਕਰੀਏ, ਐਸਐਸਪੀ ਦੀ ਗੱਲ ਕਰੀਏ ਜਾਂ ਫਿਰ ਡੀਆਈਜੀ ਦੀ ਗੱਲ ਕਰੀਏ, ਸਾਰੇ ਅਫਸਰ ਜਿਹੜੇ ਅੱਜ ਮੋਹਾਲੀ ਦੇ ਬਲੌਂਗੀ ਪਿੰਡ ਦੇ ਵਿੱਚ ਪਹੁੰਚੇ ਸੀਗੇ ਤਾਂ ਉੱਥੇ ਇਹ ਆਪਰੇਸ਼ਨ ਚੱਲਦਾ ਹੋਇਆ ਜਿਹੜਾ ਨਜ਼ਰ ਆਇਆ, ਜਿਹਦੇ ਚੱਲਦਿਆਂ ਅਗਰ ਗੱਲ ਕਰੀ ਜਾਵੇ ਤਾਂ ਜ਼ਰੂਰ ਸ਼ੱਕੀ ਵਿਅਕਤੀ ਜਿਹੜੇ ਰਾਉਂਡ ਅਪ ਕੀਤੇ ਗਏ ਨੇ। ਮੋਹਾਲੀ ਤੋਂ ਵੀਡੀਓ ਜਰਨਲਿਸਟ ਸਰਬਜੀਤ ਸਿੰਘ ਦੇ ਨਾਲ ਸੰਦੀਪ ਸਿੰਘ, Ajit WebTV.
Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਅੱਜ ਸਾਡਾ ਰੋਪੜ ਰੇਂਜ ਦੇ ਵਿੱਚ ਅੱਠਾਂ ਥਾਵਾਂ ਤੇ ਜਿਹੜੇ ਅਸੀਂ ਕਰ ਰਹੇ ਹਾਂ ਤੇ ਜਿਹੜਾ ਕਾਸੋ ਆਪਰੇਸ਼ਨ ਹੈ, ਇਹ ਟਾਈਮ ਟੂ ਟਾਈਮ ਸਾਡਾ ਇੱਦਾਂ ਹੀ ਚੱਲਦਾ ਰਹੇਗਾ। ਦੇਖੋ, ਉਹਦੇ 'ਚ ਅਸੀਂ ਜਿਹੜੇ ਕਈ ਜਿਹੜੇ ਵੱਡੇ ਸਪਲਾਇਰ ਜਿਹੜੇ ਹੈਗੇ ਨੇ ਫੜੇ ਨੇ, ਉਹਨਾਂ ਦੀਆਂ ਪ੍ਰੋਪਰਟੀਆਂ ਵੀ ਅਸੀਂ ਫੋਰਫੀਚਰ ਕੀਤੀਆਂ ਨੇ। ਬਾਕੀ ਵੀ ਸਾਡੀ ਸਾਰਿਆਂ ਤੇ ਨਿਗਾਹ ਹੈਗੀ ਹੈ, ਜਿਹੜਾ ਵੀ ਕਿਤੇ ਕੋਈ ਇੱਦਾਂ ਨਸ਼ਾ ਵੇਚਣ ਦਾ ਕੰਮ ਕਰਦਾ ਹੈ, ਕੋਈ ਸਪਲਾਇਰ ਹੈ, ਉਹਨਾਂ ਦੇ ਖਿਲਾਫ ਅਸੀਂ ਜਿਹੜੇ ਸਖਤ ਐਕਸ਼ਨ ਲਵਾਂਗੇ, ਉਹਨਾਂ ਦੀ ਪ੍ਰੋਪਰਟੀਆਂ ਵੀ ਫੋਰਫੀਚਰ ਕਰਾਵਾਂਗੇ।
ਰੋਪੜ ਰੇਂਜ ਤੋਂ ਸਾਡੇ ਅਫਸਰ ਮੌਜੂਦ ਨੇ, ਭੁੱਲਰ ਸਾਹਿਬ ਮੌਜੂਦ ਨੇ। ਭੁੱਲਰ ਸਾਹਿਬ, ਅਗਰ ਰੋਪੜ ਰੇਂਜ ਦੀ ਗੱਲ ਕੀਤੀ ਜਾਵੇ ਤਾਂ ਰੋਪੜ ਰੇਂਜ ਦੇ ਵਿੱਚ ਕਿੰਨੀਆਂ ਕੁ ਵੱਡੀਆਂ ਮਛਲੀਆਂ ਜਿਹੜੀਆਂ ਹੁਣ ਤੱਕ ਟਰੇਸ ਹੋ ਚੁੱਕੀਆਂ?
ਦੇਖੋ, ਉਹਦੇ 'ਚ ਅਸੀਂ ਜਿਹੜੇ ਕਈ ਜਿਹੜੇ ਵੱਡੇ ਸਪਲਾਇਰ ਜਿਹੜੇ ਹੈਗੇ ਨੇ ਫੜੇ ਨੇ, ਉਹਨਾਂ ਦੀਆਂ ਪ੍ਰੋਪਰਟੀਆਂ ਵੀ ਅਸੀਂ ਫੋਰਫੀਚਰ ਕੀਤੀਆਂ ਨੇ। ਬਾਕੀ ਵੀ ਸਾਡੀ ਸਾਰਿਆਂ ਤੇ ਨਿਗਾਹ ਹੈਗੀ ਹੈ, ਜਿਹੜਾ ਵੀ ਕਿਤੇ ਕੋਈ ਇੱਦਾਂ ਨਸ਼ਾ ਵੇਚਣ ਦਾ ਕੰਮ ਕਰਦਾ ਹੈ, ਕੋਈ ਸਪਲਾਇਰ ਹੈ, ਉਹਨਾਂ ਦੇ ਖਿਲਾਫ ਅਸੀਂ ਜਿਹੜੇ ਸਖਤ ਐਕਸ਼ਨ ਲਵਾਂਗੇ, ਉਹਨਾਂ ਦੀ ਪ੍ਰੋਪਰਟੀਆਂ ਵੀ ਫੋਰਫੀਚਰ ਕਰਾਵਾਂਗੇ। ਜਿਵੇਂ ਕਿ Punjab ਸਰਕਾਰ ਵੱਲੋਂ ਕੱਲ੍ਹ ਹੁਕਮ ਕੀਤਾ ਗਿਆ ਹੈ ਕਿ ਜਿਹੜੇ ਜਿਹੜੇ ਇੱਦਾਂ ਦੇ ਬੰਦਿਆਂ ਦੇ ਉੱਤੇ ਪਰਚੇ ਦਰਜ ਹੋਏ ਨੇ, ਉਹਨਾਂ ਨੂੰ ਜਿਹੜੀਆਂ ਫ੍ਰੀ ਫੈਸਿਲਿਟੀਜ਼ ਜਾਂ ਸਬਸਿਡੀਜ਼ ਜਿਹੜੀਆਂ ਮਿਲ ਰਹੀਆਂ ਨੇ, ਉਹ ਵੀ ਅਸੀਂ ਡੀਸੀ ਸਾਹਿਬਾਨਾਂ ਨੂੰ ਲਿਖ ਕੇ ਭੇਜਾਂਗੇ, ਤੇ ਤਾਂ ਕਿ ਡੀਸੀ ਸਾਹਿਬਾਨ ਜਿਵੇਂ Punjab ਸਰਕਾਰ ਦੀਆਂ ਹਦਾਇਤਾਂ ਨੇ ਉਹਨਾਂ ਦੇ ਅਕੋਰਡਿੰਗਲੀ ਅੱਗੇ ਐਕਸ਼ਨ ਲੈਣ।
ਅਗਰ ਛਾਪੇਮਾਰੀ ਦੀ ਗੱਲ ਕੀਤੀ ਜਾਵੇ ਤਾਂ ਰੋਪੜ ਰੇਂਜ ਦੇ ਅੰਦਰ ਕਿੱਥੇ ਕਿੱਥੇ ਛਾਪੇਮਾਰੀ ਫਿਲਹਾਲ ਇੱਕ ਸਮੇਂ ਦੇ ਵਿੱਚ ਕਾਸੋ ਆਪਰੇਸ਼ਨ ਤਹਿਤ ਕੀਤੀ ਜਾ ਰਹੀ ਹੈ?
ਅੱਜ ਸਾਡਾ ਰੋਪੜ ਰੇਂਜ ਦੇ ਵਿੱਚ ਅੱਠਾਂ ਥਾਵਾਂ 'ਤੇ ਜਿਹੜੇ ਅਸੀਂ ਕਰ ਰਹੇ ਹਾਂ ਤੇ ਜਿਹੜਾ ਕਾਸੋ ਆਪਰੇਸ਼ਨ ਹੈ, ਇਹ ਟਾਈਮ ਟੂ ਟਾਈਮ ਸਾਡਾ ਇੱਦਾਂ ਹੀ ਚੱਲਦਾ ਰਹੇਗਾ।
ਸਰ, ਅਗਰ ਸ਼ੱਕੀ ਵਿਅਕਤੀ ਦੀ ਗੱਲ ਕਰੀ ਜਾਵੇ, ਸ਼ੱਕੀ ਵਿਅਕਤੀ ਕਿੰਨੇ ਕੁ ਰਾਉਂਡ ਅਪ ਕੀਤੇ ਗਏ ਨੇ ਅੱਜ?
ਅਸੀਂ ਬਾਰਾਂ ਬੰਦੇ ਰਾਉਂਡ ਅਪ ਜਿਹੜੇ ਕੀਤੇ ਨੇ, ਉਹਨਾਂ ਦੀ ਬਕਾਇਦਾ ਪੁੱਛਗਿੱਛ ਕਰਨਗੇ ਸਾਡੇ ਅਫਸਰ ਤੇ ਉਹ ਅੱਗੇ ਪੂਰੀ ਉਹਨਾਂ ਦੇ ਨਾਲ ਪੜਤਾਲ ਕਰਾਂਗੇ। Thank you ਜੀ।
ਜ਼ਰੂਰ ਜੇਕਰ ਭੁੱਲਰ ਸਾਹਿਬ ਦੀ ਗੱਲ ਕਰੀਏ ਤਾਂ ਅੱਠ ਜਗ੍ਹਾ ਦੇ ਉੱਤੇ ਰੋਪੜ ਰੇਂਜ ਦੇ ਵਿੱਚ ਕਿਤੇ ਨਾ ਕਿਤੇ ਅੱਜ ਛਾਪੇਮਾਰੀ ਕੀਤੀ ਜਾ ਰਹੀ ਹੈ, ਜਿਸ ਦੇ ਚੱਲਦਿਆਂ ਸ਼ੱਕੀ ਵੀ ਜਿਹੜੇ ਨੇ ਉਹ ਵੀ ਰਾਉਂਡ ਅਪ ਕੀਤੇ ਗਏ ਤੇ ਥੋੜ੍ਹੀ ਦੇਰ ਵਿੱਚ ਉਹਨਾਂ ਦੀ ਜਿਹੜੀਆਂ ਤਸਵੀਰਾਂ ਨੇ ਜਾਂ ਕਰ ਉਹਨਾਂ ਦੇ ਬਾਇਓਡਾਟਾ ਜਿਹੜਾ ਉਹ ਵੀ ਜ਼ਰੂਰ ਸਾਂਝਾ ਕੀਤਾ ਜਾ ਸਕਦਾ। ਤਾਂ ਲਗਾਤਾਰ ਜੇਕਰ ਕਾਸੋ ਆਪਰੇਸ਼ਨ ਦੀ ਗੱਲ ਕਰੀ ਜਾਵੇ ਤਾਂ ਕਾਸੋ ਆਪਰੇਸ਼ਨ ਤਹਿਤ ਪਿੰਡ ਬਲੌਂਗੀ ਦੀਆਂ ਤਸਵੀਰਾਂ ਦਿਖਾ ਰਹੇ, ਜਿਹੜੇ ਕਿ ਮੋਹਾਲੀ ਦੇ ਵਿੱਚ ਹੈ। ਉੱਥੇ ਇਹ ਆਪਰੇਸ਼ਨ ਜਿਹੜਾ ਚੱਲਦਾ ਹੋਇਆ ਨਜ਼ਰ ਆਇਆ ਸੀ। ਵੱਡੇ ਅਫਸਰ ਜਿਹੜੇ ਨੇ ਉਹ ਇੱਥੇ ਜੋ ਪੁੱਜੇ ਹੋਏ ਨਜ਼ਰ ਆਏ ਸੀ, ਜਿੱਥੇ ਕਿ ਡੀਜੀਪੀ ਦੀ ਗੱਲ ਕਰੀਏ, ਐਸਐਸਪੀ ਦੀ ਗੱਲ ਕਰੀਏ ਜਾਂ ਫਿਰ ਡੀਆਈਜੀ ਦੀ ਗੱਲ ਕਰੀਏ, ਸਾਰੇ ਅਫਸਰ ਜਿਹੜੇ ਅੱਜ ਮੋਹਾਲੀ ਦੇ ਬਲੌਂਗੀ ਪਿੰਡ ਦੇ ਵਿੱਚ ਪਹੁੰਚੇ ਸੀਗੇ ਤਾਂ ਉੱਥੇ ਇਹ ਆਪਰੇਸ਼ਨ ਚੱਲਦਾ ਹੋਇਆ ਜਿਹੜਾ ਨਜ਼ਰ ਆਇਆ, ਜਿਹਦੇ ਚੱਲਦਿਆਂ ਅਗਰ ਗੱਲ ਕਰੀ ਜਾਵੇ ਤਾਂ ਜ਼ਰੂਰ ਸ਼ੱਕੀ ਵਿਅਕਤੀ ਜਿਹੜੇ ਰਾਉਂਡ ਅਪ ਕੀਤੇ ਗਏ ਨੇ। ਮੋਹਾਲੀ ਤੋਂ ਵੀਡੀਓ ਜਰਨਲਿਸਟ ਸਰਬਜੀਤ ਸਿੰਘ ਦੇ ਨਾਲ ਸੰਦੀਪ ਸਿੰਘ, Ajit WebTV.
Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਅੱਜ ਸਾਡਾ ਰੋਪੜ ਰੇਂਜ ਦੇ ਵਿੱਚ ਅੱਠਾਂ ਥਾਵਾਂ 'ਤੇ ਜਿਹੜੇ ਅਸੀਂ ਕਰ ਰਹੇ ਹਾਂ ਤੇ ਜਿਹੜਾ ਕਾਸੋ ਆਪਰੇਸ਼ਨ ਹੈ, ਇਹ ਟਾਈਮ ਟੂ ਟਾਈਮ ਸਾਡਾ ਇੱਦਾਂ ਹੀ ਚੱਲਦਾ ਰਹੇਗਾ। ਦੇਖੋ, ਉਹਦੇ 'ਚ ਅਸੀਂ ਜਿਹੜੇ ਕਈ ਜਿਹੜੇ ਵੱਡੇ ਸਪਲਾਇਰ ਜਿਹੜੇ ਹੈਗੇ ਨੇ ਫੜੇ ਨੇ, ਉਹਨਾਂ ਦੀਆਂ ਪ੍ਰੋਪਰਟੀਆਂ ਵੀ ਅਸੀਂ ਫੋਰਫੀਚਰ ਕੀਤੀਆਂ ਨੇ। ਬਾਕੀ ਵੀ ਸਾਡੀ ਸਾਰਿਆਂ ਤੇ ਨਿਗਾਹ ਹੈਗੀ ਹੈ, ਜਿਹੜਾ ਵੀ ਕਿਤੇ ਕੋਈ ਇੱਦਾਂ ਨਸ਼ਾ ਵੇਚਣ ਦਾ ਕੰਮ ਕਰਦਾ ਹੈ, ਕੋਈ ਸਪਲਾਇਰ ਹੈ, ਉਹਨਾਂ ਦੇ ਖਿਲਾਫ ਅਸੀਂ ਜਿਹੜੇ ਸਖਤ ਐਕਸ਼ਨ ਲਵਾਂਗੇ, ਉਹਨਾਂ ਦੀ ਪ੍ਰੋਪਰਟੀਆਂ ਵੀ ਫੋਰਫੀਚਰ ਕਰਾਵਾਂਗੇ।
ਰੋਪੜ ਰੇਂਜ ਤੋਂ ਸਾਡੇ ਅਫਸਰ ਮੌਜੂਦ ਨੇ, ਭੁੱਲਰ ਸਾਹਿਬ ਮੌਜੂਦ ਨੇ। ਭੁੱਲਰ ਸਾਹਿਬ, ਅਗਰ ਰੋਪੜ ਰੇਂਜ ਦੀ ਗੱਲ ਕੀਤੀ ਜਾਵੇ ਤਾਂ ਰੋਪੜ ਰੇਂਜ ਦੇ ਵਿੱਚ ਕਿੰਨੀਆਂ ਕੁ ਵੱਡੀਆਂ ਮਛਲੀਆਂ ਜਿਹੜੀਆਂ ਹੁਣ ਤੱਕ ਟਰੇਸ ਹੋ ਚੁੱਕੀਆਂ?
ਦੇਖੋ, ਉਹਦੇ 'ਚ ਅਸੀਂ ਜਿਹੜੇ ਕਈ ਜਿਹੜੇ ਵੱਡੇ ਸਪਲਾਇਰ ਜਿਹੜੇ ਹੈਗੇ ਨੇ ਫੜੇ ਨੇ, ਉਹਨਾਂ ਦੀਆਂ ਪ੍ਰੋਪਰਟੀਆਂ ਵੀ ਅਸੀਂ ਫੋਰਫੀਚਰ ਕੀਤੀਆਂ ਨੇ। ਬਾਕੀ ਵੀ ਸਾਡੀ ਸਾਰਿਆਂ ਤੇ ਨਿਗਾਹ ਹੈਗੀ ਹੈ, ਜਿਹੜਾ ਵੀ ਕਿਤੇ ਕੋਈ ਇੱਦਾਂ ਨਸ਼ਾ ਵੇਚਣ ਦਾ ਕੰਮ ਕਰਦਾ ਹੈ, ਕੋਈ ਸਪਲਾਇਰ ਹੈ, ਉਹਨਾਂ ਦੇ ਖਿਲਾਫ ਅਸੀਂ ਜਿਹੜੇ ਸਖਤ ਐਕਸ਼ਨ ਲਵਾਂਗੇ, ਉਹਨਾਂ ਦੀ ਪ੍ਰੋਪਰਟੀਆਂ ਵੀ ਫੋਰਫੀਚਰ ਕਰਾਵਾਂਗੇ। ਜਿਵੇਂ ਕਿ Punjab ਸਰਕਾਰ ਵੱਲੋਂ ਕੱਲ੍ਹ ਹੁਕਮ ਕੀਤਾ ਗਿਆ ਹੈ ਕਿ ਜਿਹੜੇ ਜਿਹੜੇ ਇੱਦਾਂ ਦੇ ਬੰਦਿਆਂ ਦੇ ਉੱਤੇ ਪਰਚੇ ਦਰਜ ਹੋਏ ਨੇ, ਉਹਨਾਂ ਨੂੰ ਜਿਹੜੀਆਂ ਫ੍ਰੀ ਫੈਸਿਲਿਟੀਜ਼ ਜਾਂ ਸਬਸਿਡੀਜ਼ ਜਿਹੜੀਆਂ ਮਿਲ ਰਹੀਆਂ ਨੇ, ਉਹ ਵੀ ਅਸੀਂ ਡੀਸੀ ਸਾਹਿਬਾਨਾਂ ਨੂੰ ਲਿਖ ਕੇ ਭੇਜਾਂਗੇ, ਤੇ ਤਾਂ ਕਿ ਡੀਸੀ ਸਾਹਿਬਾਨ ਜਿਵੇਂ Punjab ਸਰਕਾਰ ਦੀਆਂ ਹਦਾਇਤਾਂ ਨੇ ਉਹਨਾਂ ਦੇ ਅਕੋਰਡਿੰਗਲੀ ਅੱਗੇ ਐਕਸ਼ਨ ਲੈਣ।
ਅਗਰ ਛਾਪੇਮਾਰੀ ਦੀ ਗੱਲ ਕੀਤੀ ਜਾਵੇ ਤਾਂ ਰੋਪੜ ਰੇਂਜ ਦੇ ਅੰਦਰ ਕਿੱਥੇ ਕਿੱਥੇ ਛਾਪੇਮਾਰੀ ਫਿਲਹਾਲ ਇੱਕ ਸਮੇਂ ਦੇ ਵਿੱਚ ਕਾਸੋ ਆਪਰੇਸ਼ਨ ਤਹਿਤ ਕੀਤੀ ਜਾ ਰਹੀ ਹੈ?
ਅੱਜ ਸਾਡਾ ਰੋਪੜ ਰੇਂਜ ਦੇ ਵਿੱਚ ਅੱਠਾਂ ਥਾਵਾਂ ਤੇ ਜਿਹੜੇ ਅਸੀਂ ਕਰ ਰਹੇ ਹਾਂ ਤੇ ਜਿਹੜਾ ਕਾਸੋ ਆਪਰੇਸ਼ਨ ਹੈ, ਇਹ ਟਾਈਮ ਟੂ ਟਾਈਮ ਸਾਡਾ ਇੱਦਾਂ ਹੀ ਚੱਲਦਾ ਰਹੇਗਾ।
ਸਰ, ਅਗਰ ਸ਼ੱਕੀ ਵਿਅਕਤੀ ਦੀ ਗੱਲ ਕਰੀ ਜਾਵੇ, ਸ਼ੱਕੀ ਵਿਅਕਤੀ ਕਿੰਨੇ ਕੁ ਰਾਉਂਡ ਅਪ ਕੀਤੇ ਗਏ ਨੇ ਅੱਜ?
ਅਸੀਂ ਬਾਰਾਂ ਬੰਦੇ ਰਾਉਂਡ ਅਪ ਜਿਹੜੇ ਕੀਤੇ ਨੇ, ਉਹਨਾਂ ਦੀ ਬਕਾਇਦਾ ਪੁੱਛਗਿੱਛ ਕਰਨਗੇ ਸਾਡੇ ਅਫਸਰ ਤੇ ਉਹ ਅੱਗੇ ਪੂਰੀ ਉਹਨਾਂ ਦੇ ਨਾਲ ਪੜਤਾਲ ਕਰਾਂਗੇ। Thank you ਜੀ।
ਜ਼ਰੂਰ ਜੇਕਰ ਭੁੱਲਰ ਸਾਹਿਬ ਦੀ ਗੱਲ ਕਰੀਏ ਤਾਂ ਅੱਠ ਜਗ੍ਹਾ ਦੇ ਉੱਤੇ ਰੋਪੜ ਰੇਂਜ ਦੇ ਵਿੱਚ ਕਿਤੇ ਨਾ ਕਿਤੇ ਅੱਜ ਛਾਪੇਮਾਰੀ ਕੀਤੀ ਜਾ ਰਹੀ ਹੈ, ਜਿਸ ਦੇ ਚੱਲਦਿਆਂ ਸ਼ੱਕੀ ਵੀ ਜਿਹੜੇ ਨੇ ਉਹ ਵੀ ਰਾਉਂਡ ਅਪ ਕੀਤੇ ਗਏ ਤੇ ਥੋੜ੍ਹੀ ਦੇਰ ਵਿੱਚ ਉਹਨਾਂ ਦੀ ਜਿਹੜੀਆਂ ਤਸਵੀਰਾਂ ਨੇ ਜਾਂ ਕਰ ਉਹਨਾਂ ਦੇ ਬਾਇਓਡਾਟਾ ਜਿਹੜਾ ਉਹ ਵੀ ਜ਼ਰੂਰ ਸਾਂਝਾ ਕੀਤਾ ਜਾ ਸਕਦਾ। ਤਾਂ ਲਗਾਤਾਰ ਜੇਕਰ ਕਾਸੋ ਆਪਰੇਸ਼ਨ ਦੀ ਗੱਲ ਕਰੀ ਜਾਵੇ ਤਾਂ ਕਾਸੋ ਆਪਰੇਸ਼ਨ ਤਹਿਤ ਪਿੰਡ ਬਲੌਂਗੀ ਦੀਆਂ ਤਸਵੀਰਾਂ ਦਿਖਾ ਰਹੇ, ਜਿਹੜੇ ਕਿ ਮੋਹਾਲੀ ਦੇ ਵਿੱਚ ਹੈ। ਉੱਥੇ ਇਹ ਆਪਰੇਸ਼ਨ ਜਿਹੜਾ ਚੱਲਦਾ ਹੋਇਆ ਨਜ਼ਰ ਆਇਆ ਸੀ। ਵੱਡੇ ਅਫਸਰ ਜਿਹੜੇ ਨੇ ਉਹ ਇੱਥੇ ਜੋ ਪੁੱਜੇ ਹੋਏ ਨਜ਼ਰ ਆਏ ਸੀ, ਜਿੱਥੇ ਕਿ ਡੀਜੀਪੀ ਦੀ ਗੱਲ ਕਰੀਏ, ਐਸਐਸਪੀ ਦੀ ਗੱਲ ਕਰੀਏ ਜਾਂ ਫਿਰ ਡੀਆਈਜੀ ਦੀ ਗੱਲ ਕਰੀਏ, ਸਾਰੇ ਅਫਸਰ ਜਿਹੜੇ ਅੱਜ ਮੋਹਾਲੀ ਦੇ ਬਲੌਂਗੀ ਪਿੰਡ ਦੇ ਵਿੱਚ ਪਹੁੰਚੇ ਸੀਗੇ ਤਾਂ ਉੱਥੇ ਇਹ ਆਪਰੇਸ਼ਨ ਚੱਲਦਾ ਹੋਇਆ ਜਿਹੜਾ ਨਜ਼ਰ ਆਇਆ, ਜਿਹਦੇ ਚੱਲਦਿਆਂ ਅਗਰ ਗੱਲ ਕਰੀ ਜਾਵੇ ਤਾਂ ਜ਼ਰੂਰ ਸ਼ੱਕੀ ਵਿਅਕਤੀ ਜਿਹੜੇ ਰਾਉਂਡ ਅਪ ਕੀਤੇ ਗਏ ਨੇ। ਮੋਹਾਲੀ ਤੋਂ ਵੀਡੀਓ ਜਰਨਲਿਸਟ ਸਰਬਜੀਤ ਸਿੰਘ ਦੇ ਨਾਲ ਸੰਦੀਪ ਸਿੰਘ, Ajit WebTV.
Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਅੱਜ ਸਾਡਾ ਰੋਪੜ ਰੇਂਜ ਦੇ ਵਿੱਚ ਅੱਠਾਂ ਥਾਵਾਂ ਤੇ ਜਿਹੜੇ ਅਸੀਂ ਕਰ ਰਹੇ ਹਾਂ ਤੇ ਜਿਹੜਾ ਕਾਸੋ ਆਪਰੇਸ਼ਨ ਹੈ, ਇਹ ਟਾਈਮ ਟੂ ਟਾਈਮ ਸਾਡਾ ਇੱਦਾਂ ਹੀ ਚੱਲਦਾ ਰਹੇਗਾ। ਦੇਖੋ, ਉਹਦੇ 'ਚ ਅਸੀਂ ਜਿਹੜੇ ਕਈ ਜਿਹੜੇ ਵੱਡੇ ਸਪਲਾਇਰ ਜਿਹੜੇ ਹੈਗੇ ਨੇ ਫੜੇ ਨੇ, ਉਹਨਾਂ ਦੀਆਂ ਪ੍ਰੋਪਰਟੀਆਂ ਵੀ ਅਸੀਂ ਫੋਰਫੀਚਰ ਕੀਤੀਆਂ ਨੇ। ਬਾਕੀ ਵੀ ਸਾਡੀ ਸਾਰਿਆਂ ਤੇ ਨਿਗਾਹ ਹੈਗੀ ਹੈ, ਜਿਹੜਾ ਵੀ ਕਿਤੇ ਕੋਈ ਇੱਦਾਂ ਨਸ਼ਾ ਵੇਚਣ ਦਾ ਕੰਮ ਕਰਦਾ ਹੈ, ਕੋਈ ਸਪਲਾਇਰ ਹੈ, ਉਹਨਾਂ ਦੇ ਖਿਲਾਫ ਅਸੀਂ ਜਿਹੜੇ ਸਖਤ ਐਕਸ਼ਨ ਲਵਾਂਗੇ, ਉਹਨਾਂ ਦੀ ਪ੍ਰੋਪਰਟੀਆਂ ਵੀ ਫੋਰਫੀਚਰ ਕਰਾਵਾਂਗੇ।
ਰੋਪੜ ਰੇਂਜ ਤੋਂ ਸਾਡੇ ਅਫਸਰ ਮੌਜੂਦ ਨੇ, ਭੁੱਲਰ ਸਾਹਿਬ ਮੌਜੂਦ ਨੇ। ਭੁੱਲਰ ਸਾਹਿਬ, ਅਗਰ ਰੋਪੜ ਰੇਂਜ ਦੀ ਗੱਲ ਕੀਤੀ ਜਾਵੇ ਤਾਂ ਰੋਪੜ ਰੇਂਜ ਦੇ ਵਿੱਚ ਕਿੰਨੀਆਂ ਕੁ ਵੱਡੀਆਂ ਮੱਛਲੀਆਂ ਜਿਹੜੀਆਂ ਹੁਣ ਤੱਕ ਟਰੇਸ ਹੋ ਚੁੱਕੀਆਂ?
ਦੇਖੋ, ਉਹਦੇ 'ਚ ਅਸੀਂ ਜਿਹੜੇ ਕਈ ਜਿਹੜੇ ਵੱਡੇ ਸਪਲਾਇਰ ਜਿਹੜੇ ਹੈਗੇ ਨੇ ਫੜੇ ਨੇ, ਉਹਨਾਂ ਦੀਆਂ ਪ੍ਰੋਪਰਟੀਆਂ ਵੀ ਅਸੀਂ ਫੋਰਫੀਚਰ ਕੀਤੀਆਂ ਨੇ। ਬਾਕੀ ਵੀ ਸਾਡੀ ਸਾਰਿਆਂ ਤੇ ਨਿਗਾਹ ਹੈਗੀ ਹੈ, ਜਿਹੜਾ ਵੀ ਕਿਤੇ ਕੋਈ ਇੱਦਾਂ ਨਸ਼ਾ ਵੇਚਣ ਦਾ ਕੰਮ ਕਰਦਾ ਹੈ, ਕੋਈ ਸਪਲਾਇਰ ਹੈ, ਉਹਨਾਂ ਦੇ ਖਿਲਾਫ ਅਸੀਂ ਜਿਹੜੇ ਸਖਤ ਐਕਸ਼ਨ ਲਵਾਂਗੇ, ਉਹਨਾਂ ਦੀ ਪ੍ਰੋਪਰਟੀਆਂ ਵੀ ਫੋਰਫੀਚਰ ਕਰਾਵਾਂਗੇ। ਜਿਵੇਂ ਕਿ Punjab ਸਰਕਾਰ ਵੱਲੋਂ ਕੱਲ੍ਹ ਹੁਕਮ ਕੀਤਾ ਗਿਆ ਹੈ ਕਿ ਜਿਹੜੇ ਜਿਹੜੇ ਇੱਦਾਂ ਦੇ ਬੰਦਿਆਂ ਦੇ ਉੱਤੇ ਪਰਚੇ ਦਰਜ ਹੋਏ ਨੇ, ਉਹਨਾਂ ਨੂੰ ਜਿਹੜੀਆਂ ਫ੍ਰੀ ਫੈਸਿਲਿਟੀਜ਼ ਜਾਂ ਸਬਸਿਡੀਜ਼ ਜਿਹੜੀਆਂ ਮਿਲ ਰਹੀਆਂ ਨੇ, ਉਹ ਵੀ ਅਸੀਂ ਡੀਸੀ ਸਾਹਿਬਾਨਾਂ ਨੂੰ ਲਿਖ ਕੇ ਭੇਜਾਂਗੇ, ਤੇ ਤਾਂ ਕਿ ਡੀਸੀ ਸਾਹਿਬਾਨ ਜਿਵੇਂ Punjab ਸਰਕਾਰ ਦੀਆਂ ਹਦਾਇਤਾਂ ਨੇ ਉਹਨਾਂ ਦੇ ਅਕੋਰਡਿੰਗਲੀ ਅੱਗੇ ਐਕਸ਼ਨ ਲੈਣ।
ਅਗਰ ਛਾਪੇਮਾਰੀ ਦੀ ਗੱਲ ਕੀਤੀ ਜਾਵੇ ਤਾਂ ਰੋਪੜ ਰੇਂਜ ਦੇ ਅੰਦਰ ਕਿੱਥੇ ਕਿੱਥੇ ਛਾਪੇਮਾਰੀ ਫਿਲਹਾਲ ਇੱਕ ਸਮੇਂ ਦੇ ਵਿੱਚ ਕਾਸੋ ਆਪਰੇਸ਼ਨ ਤਹਿਤ ਕੀਤੀ ਜਾ ਰਹੀ ਹੈ?
ਅੱਜ ਸਾਡਾ ਰੋਪੜ ਰੇਂਜ ਦੇ ਵਿੱਚ ਅੱਠਾਂ ਥਾਵਾਂ ਤੇ ਜਿਹੜੇ ਅਸੀਂ ਕਰ ਰਹੇ ਹਾਂ ਤੇ ਜਿਹੜਾ ਕਾਸੋ ਆਪਰੇਸ਼ਨ ਹੈ, ਇਹ ਟਾਈਮ ਟੂ ਟਾਈਮ ਸਾਡਾ ਇੱਦਾਂ ਹੀ ਚੱਲਦਾ ਰਹੇਗਾ।
ਸਰ, ਅਗਰ ਸ਼ੱਕੀ ਵਿਅਕਤੀ ਦੀ ਗੱਲ ਕਰੀ ਜਾਵੇ, ਸ਼ੱਕੀ ਵਿਅਕਤੀ ਕਿੰਨੇ ਕੁ ਰਾਉਂਡ ਅਪ ਕੀਤੇ ਗਏ ਨੇ ਅੱਜ?
ਅਸੀਂ ਬਾਰਾਂ ਬੰਦੇ ਰਾਉਂਡ ਅਪ ਜਿਹੜੇ ਕੀਤੇ ਨੇ, ਉਹਨਾਂ ਦੀ ਬਕਾਇਦਾ ਪੁੱਛਗਿੱਛ ਕਰਨਗੇ ਸਾਡੇ ਅਫਸਰ ਤੇ ਉਹ ਅੱਗੇ ਪੂਰੀ ਉਹਨਾਂ ਦੇ ਨਾਲ ਪੜਤਾਲ ਕਰਾਂਗੇ। Thank you ਜੀ।
ਤਾਂ ਜ਼ਰੂਰ ਜੇਕਰ ਭੁੱਲਰ ਸਾਹਿਬ ਦੀ ਗੱਲ ਕਰੀਏ ਤਾਂ ਅੱਠ ਜਗ੍ਹਾ ਦੇ ਉੱਤੇ ਰੋਪੜ ਰੇਂਜ ਦੇ ਵਿੱਚ ਕਿਤੇ ਨਾ ਕਿਤੇ ਅੱਜ ਛਾਪੇਮਾਰੀ ਕੀਤੀ ਜਾ ਰਹੀ ਹੈ, ਜਿਸ ਦੇ ਚੱਲਦਿਆਂ ਸ਼ੱਕੀ ਵੀ ਜਿਹੜੇ ਨੇ ਉਹ ਵੀ ਰਾਉਂਡ ਅਪ ਕੀਤੇ ਗਏ ਤੇ ਥੋੜ੍ਹੀ ਦੇਰ ਵਿੱਚ ਉਹਨਾਂ ਦੀ ਜਿਹੜੀਆਂ ਤਸਵੀਰਾਂ ਨੇ ਜਾਂ ਕਰ ਉਹਨਾਂ ਦੇ ਬਾਇਓਡਾਟਾ ਜਿਹੜਾ ਉਹ ਵੀ ਜ਼ਰੂਰ ਸਾਂਝਾ ਕੀਤਾ ਜਾ ਸਕਦਾ। ਤਾਂ ਲਗਾਤਾਰ ਜੇਕਰ ਕਾਸੋ ਆਪਰੇਸ਼ਨ ਦੀ ਗੱਲ ਕਰੀ ਜਾਵੇ ਤਾਂ ਕਾਸੋ ਆਪਰੇਸ਼ਨ ਤਹਿਤ ਪਿੰਡ ਬਲੌਂਗੀ ਦੀਆਂ ਤਸਵੀਰਾਂ ਦਿਖਾ ਰਹੇ, ਜਿਹੜੇ ਕਿ ਮੋਹਾਲੀ ਦੇ ਵਿੱਚ ਹੈ। ਉੱਥੇ ਇਹ ਆਪਰੇਸ਼ਨ ਜਿਹੜਾ ਚੱਲਦਾ ਹੋਇਆ ਨਜ਼ਰ ਆਇਆ ਸੀ। ਵੱਡੇ ਅਫਸਰ ਜਿਹੜੇ ਨੇ ਉਹ ਇੱਥੇ ਜੋ ਪੁੱਜੇ ਹੋਏ ਨਜ਼ਰ ਆਏ ਸੀ, ਜਿੱਥੇ ਕਿ ਡੀਜੀਪੀ ਦੀ ਗੱਲ ਕਰੀਏ, ਐਸਐਸਪੀ ਦੀ ਗੱਲ ਕਰੀਏ ਜਾਂ ਫਿਰ ਡੀਆਈਜੀ ਦੀ ਗੱਲ ਕਰੀਏ, ਸਾਰੇ ਅਫਸਰ ਜਿਹੜੇ ਅੱਜ ਮੋਹਾਲੀ ਦੇ ਬਲੌਂਗੀ ਪਿੰਡ ਦੇ ਵਿੱਚ ਪਹੁੰਚੇ ਸੀਗੇ ਤਾਂ ਉੱਥੇ ਇਹ ਆਪਰੇਸ਼ਨ ਚੱਲਦਾ ਹੋਇਆ ਜਿਹੜਾ ਨਜ਼ਰ ਆਇਆ, ਜਿਹਦੇ ਚੱਲਦਿਆਂ ਅਗਰ ਗੱਲ ਕਰੀ ਜਾਵੇ ਤਾਂ ਜ਼ਰੂਰ ਸ਼ੱਕੀ ਵਿਅਕਤੀ ਜਿਹੜੇ ਰਾਉਂਡ ਅਪ ਕੀਤੇ ਗਏ ਨੇ। ਮੋਹਾਲੀ ਤੋਂ ਵੀਡੀਓ ਜਰਨਲਿਸਟ ਸਰਬਜੀਤ ਸਿੰਘ ਦੇ ਨਾਲ ਸੰਦੀਪ ਸਿੰਘ, Ajit WebTV.
Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਅੱਜ ਸਾਡਾ ਰੋਪੜ ਰੇਂਜ ਦੇ ਵਿੱਚ ਅੱਠਾਂ ਥਾਵਾਂ ਤੇ ਜਿਹੜੇ ਅਸੀਂ ਕਰ ਰਹੇ ਹਾਂ ਤੇ ਜਿਹੜਾ ਕਾਸੋ ਆਪਰੇਸ਼ਨ ਹੈ, ਇਹ ਟਾਈਮ ਟੂ ਟਾਈਮ ਸਾਡਾ ਇੱਦਾਂ ਹੀ ਚੱਲਦਾ ਰਹੇਗਾ। ਦੇਖੋ, ਉਹਦੇ 'ਚ ਅਸੀਂ ਜਿਹੜੇ ਕਈ ਜਿਹੜੇ ਵੱਡੇ ਸਪਲਾਇਰ ਜਿਹੜੇ ਹੈਗੇ ਨੇ ਫੜੇ ਨੇ, ਉਹਨਾਂ ਦੀਆਂ ਪ੍ਰੋਪਰਟੀਆਂ ਵੀ ਅਸੀਂ ਫੋਰਫੀਚਰ ਕੀਤੀਆਂ ਨੇ। ਬਾਕੀ ਵੀ ਸਾਡੀ ਸਾਰਿਆਂ ਤੇ ਨਿਗਾਹ ਹੈਗੀ ਹੈ, ਜਿਹੜਾ ਵੀ ਕਿਤੇ ਕੋਈ ਇੱਦਾਂ ਨਸ਼ਾ ਵੇਚਣ ਦਾ ਕੰਮ ਕਰਦਾ ਹੈ, ਕੋਈ ਸਪਲਾਇਰ ਹੈ, ਉਹਨਾਂ ਦੇ ਖਿਲਾਫ ਅਸੀਂ ਜਿਹੜੇ ਸਖਤ ਐਕਸ਼ਨ ਲਵਾਂਗੇ, ਉਹਨਾਂ ਦੀ ਪ੍ਰੋਪਰਟੀਆਂ ਵੀ ਫੋਰਫੀਚਰ ਕਰਾਵਾਂਗੇ।
ਰੋਪੜ ਰੇਂਜ ਤੋਂ ਸਾਡੇ ਅਫਸਰ ਮੌਜੂਦ ਨੇ, ਭੁੱਲਰ ਸਾਹਿਬ ਮੌਜੂਦ ਨੇ। ਭੁੱਲਰ ਸਾਹਿਬ, ਅਗਰ ਰੋਪੜ ਰੇਂਜ ਦੀ ਗੱਲ ਕੀਤੀ ਜਾਵੇ ਤਾਂ ਰੋਪੜ ਰੇਂਜ ਦੇ ਵਿੱਚ ਕਿੰਨੀਆਂ ਕੁ ਵੱਡੀਆਂ ਮਛਲੀਆਂ ਜਿਹੜੀਆਂ ਹੁਣ ਤੱਕ ਟਰੇਸ ਹੋ ਚੁੱਕੀਆਂ?
ਦੇਖੋ, ਉਹਦੇ 'ਚ ਅਸੀਂ ਜਿਹੜੇ ਕਈ ਜਿਹੜੇ ਵੱਡੇ ਸਪਲਾਇਰ ਜਿਹੜੇ ਹੈਗੇ ਨੇ ਫੜੇ ਨੇ, ਉਹਨਾਂ ਦੀਆਂ ਪ੍ਰੋਪਰਟੀਆਂ ਵੀ ਅਸੀਂ ਫੋਰਫੀਚਰ ਕੀਤੀਆਂ ਨੇ। ਬਾਕੀ ਵੀ ਸਾਡੀ ਸਾਰਿਆਂ ਤੇ ਨਿਗਾਹ ਹੈਗੀ ਹੈ, ਜਿਹੜਾ ਵੀ ਕਿਤੇ ਕੋਈ ਇੱਦਾਂ ਨਸ਼ਾ ਵੇਚਣ ਦਾ ਕੰਮ ਕਰਦਾ ਹੈ, ਕੋਈ ਸਪਲਾਇਰ ਹੈ, ਉਹਨਾਂ ਦੇ ਖਿਲਾਫ ਅਸੀਂ ਜਿਹੜੇ ਸਖਤ ਐਕਸ਼ਨ ਲਵਾਂਗੇ, ਉਹਨਾਂ ਦੀ ਪ੍ਰੋਪਰਟੀਆਂ ਵੀ ਫੋਰਫੀਚਰ ਕਰਾਵਾਂਗੇ। ਜਿਵੇਂ ਕਿ Punjab ਸਰਕਾਰ ਵੱਲੋਂ ਕੱਲ੍ਹ ਹੁਕਮ ਕੀਤਾ ਗਿਆ ਹੈ ਕਿ ਜਿਹੜੇ ਜਿਹੜੇ ਇੱਦਾਂ ਦੇ ਬੰਦਿਆਂ ਦੇ ਉੱਤੇ ਪਰਚੇ ਦਰਜ ਹੋਏ ਨੇ, ਉਹਨਾਂ ਨੂੰ ਜਿਹੜੀਆਂ ਫ੍ਰੀ ਫੈਸਿਲਿਟੀਜ਼ ਜਾਂ ਸਬਸਿਡੀਜ਼ ਜਿਹੜੀਆਂ ਮਿਲ ਰਹੀਆਂ ਨੇ, ਉਹ ਵੀ ਅਸੀਂ ਡੀਸੀ ਸਾਹਿਬਾਨਾਂ ਨੂੰ ਲਿਖ ਕੇ ਭੇਜਾਂਗੇ, ਤੇ ਤਾਂ ਕਿ ਡੀਸੀ ਸਾਹਿਬਾਨ ਜਿਵੇਂ Punjab ਸਰਕਾਰ ਦੀਆਂ ਹਦਾਇਤਾਂ ਨੇ ਉਹਨਾਂ ਦੇ ਅਕੋਰਡਿੰਗਲੀ ਅੱਗੇ ਐਕਸ਼ਨ ਲੈਣ।
ਅਗਰ ਛਾਪੇਮਾਰੀ ਦੀ ਗੱਲ ਕੀਤੀ ਜਾਵੇ ਤੇ ਰੋਪੜ ਰੇਂਜ ਦੇ ਅੰਦਰ ਕਿੱਥੇ ਕਿੱਥੇ ਛਾਪੇਮਾਰੀ ਫਿਲਹਾਲ ਇੱਕ ਸਮੇਂ ਦੇ ਵਿੱਚ ਕਾਸੋ ਆਪਰੇਸ਼ਨ ਤਹਿਤ ਕੀਤੀ ਜਾ ਰਹੀ ਹੈ?
ਅੱਜ ਸਾਡਾ ਰੋਪੜ ਰੇਂਜ ਦੇ ਵਿੱਚ ਅੱਠਾਂ ਥਾਵਾਂ ਤੇ ਜਿਹੜੇ ਅਸੀਂ ਕਰ ਰਹੇ ਹਾਂ ਤੇ ਜਿਹੜਾ ਕਾਸੋ ਆਪਰੇਸ਼ਨ ਹੈ, ਇਹ ਟਾਈਮ ਟੂ ਟਾਈਮ ਸਾਡਾ ਇੱਦਾਂ ਹੀ ਚੱਲਦਾ ਰਹੇਗਾ।
ਸਰ, ਅਗਰ ਸ਼ੱਕੀ ਵਿਅਕਤੀ ਦੀ ਗੱਲ ਕਰੀ ਜਾਵੇ, ਸ਼ੱਕੀ ਵਿਅਕਤੀ ਕਿੰਨੇ ਕੁ ਰਾਉਂਡ ਅਪ ਕੀਤੇ ਗਏ ਨੇ ਅੱਜ?
ਅਸੀਂ ਬਾਰਾਂ ਬੰਦੇ ਰਾਉਂਡ ਅਪ ਜਿਹੜੇ ਕੀਤੇ ਨੇ, ਉਹਨਾਂ ਦੀ ਬਕਾਇਦਾ ਪੁੱਛਗਿੱਛ ਕਰਨਗੇ ਸਾਡੇ ਅਫਸਰ ਤੇ ਉਹ ਅੱਗੇ ਪੂਰੀ ਉਹਨਾਂ ਦੇ ਨਾਲ ਪੜਤਾਲ ਕਰਾਂਗੇ। Thank you ਜੀ।
ਤਾਂ ਜ਼ਰੂਰ ਜੇਕਰ ਭੁੱਲਰ ਸਾਹਿਬ ਦੀ ਗੱਲ ਕਰੀਏ ਤਾਂ ਅੱਠ ਜਗ੍ਹਾ ਦੇ ਉੱਤੇ ਰੋਪੜ ਰੇਂਜ ਦੇ ਵਿੱਚ ਕਿਤੇ ਨਾ ਕਿਤੇ ਅੱਜ ਛਾਪੇਮਾਰੀ ਕੀਤੀ ਜਾ ਰਹੀ ਹੈ, ਜਿਸ ਦੇ ਚੱਲਦਿਆਂ ਸ਼ੱਕੀ ਵੀ ਜਿਹੜੇ ਨੇ ਉਹ ਵੀ ਰਾਉਂਡ ਅਪ ਕੀਤੇ ਗਏ ਤੇ ਥੋੜ੍ਹੀ ਦੇਰ ਵਿੱਚ ਉਹਨਾਂ ਦੀ ਜਿਹੜੀਆਂ ਤਸਵੀਰਾਂ ਨੇ ਜਾਂ ਕਰ ਉਹਨਾਂ ਦੇ ਬਾਇਓਡਾਟਾ ਜਿਹੜਾ ਉਹ ਵੀ ਜ਼ਰੂਰ ਸਾਂਝਾ ਕੀਤਾ ਜਾ ਸਕਦਾ। ਤਾਂ ਲਗਾਤਾਰ ਜੇਕਰ ਕਾਸੋ ਆਪਰੇਸ਼ਨ ਦੀ ਗੱਲ ਕਰੀ ਜਾਵੇ ਤਾਂ ਕਾਸੋ ਆਪਰੇਸ਼ਨ ਤਹਿਤ ਪਿੰਡ ਬਲੌਂਗੀ ਦੀਆਂ ਤਸਵੀਰਾਂ ਦਿਖਾ ਰਹੇ, ਜਿਹੜੇ ਕਿ ਮੋਹਾਲੀ ਦੇ ਵਿੱਚ ਹੈ। ਉੱਥੇ ਇਹ ਆਪਰੇਸ਼ਨ ਜਿਹੜਾ ਚੱਲਦਾ ਹੋਇਆ ਨਜ਼ਰ ਆਇਆ ਸੀ। ਵੱਡੇ ਅਫਸਰ ਜਿਹੜੇ ਨੇ ਉਹ ਇੱਥੇ ਜੋ ਪੁੱਜੇ ਹੋਏ ਨਜ਼ਰ ਆਏ ਸੀ, ਜਿੱਥੇ ਕਿ ਡੀਜੀਪੀ ਦੀ ਗੱਲ ਕਰੀਏ, ਐਸਐਸਪੀ ਦੀ ਗੱਲ ਕਰੀਏ ਜਾਂ ਫਿਰ ਡੀਆਈਜੀ ਦੀ ਗੱਲ ਕਰੀਏ, ਤੇ ਸਾਰੇ ਅਫਸਰ ਜਿਹੜੇ ਅੱਜ ਮੋਹਾਲੀ ਦੇ ਬਲੌਂਗੀ ਪਿੰਡ ਦੇ ਵਿੱਚ ਪਹੁੰਚੇ ਸੀਗੇ। ਤਾਂ ਉੱਥੇ ਇਹ ਆਪਰੇਸ਼ਨ ਚੱਲਦਾ ਹੋਇਆ ਜਿਹੜਾ ਨਜ਼ਰ ਆਇਆ, ਜਿਹਦੇ ਚੱਲਦਿਆਂ ਅਗਰ ਗੱਲ ਕਰੀ ਜਾਵੇ ਤਾਂ ਜ਼ਰੂਰ ਸ਼ੱਕੀ ਵਿਅਕਤੀ ਜਿਹੜੇ ਰਾਉਂਡ ਅਪ ਕੀਤੇ ਗਏ ਨੇ। ਮੋਹਾਲੀ ਤੋਂ ਵੀਡੀਓ ਜਰਨਲਿਸਟ ਸਰਬਜੀਤ ਸਿੰਘ ਦੇ ਨਾਲ ਸੰਦੀਪ।